Punjab Tak ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਬੀਤੇ 19 ਦਿਨਾਂ ਤੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤੇਂਦੂਏ ਦੀ ਦਹਿਸ਼ਤ ਬਰਕਰਾਰ ਹੈ। ਇਸ ਤੋਂ ਪਹਿਲਾਂ ਇਹ ਦਹਿਸ਼ਤ ਪਟਿਆਲਾ ਦੇ ਏਰੀਏ ਦੇ ਵਿੱਚ ਦੇਖਣ ਨੂੰ ਮਿਲੀ ਸੀ। ਤੇਂਦੂਆ ਦਾਖਲ ਹੋਇਆ ਘਨੌਰ, ਘਨੌਰ ਤੋਂ ਕਈ ਪਿੰਡਾਂ ਚੋਂ ਹੁੰਦਾ ਹੋਇਆ, ਆਤੰਕ ਮਚਾਉਂਦਾ ਹੋਇਆ ਉਸ ਦੇ ਜਿਹੜੇ ਪਹੁੰਚਿਆ ਸੰਗਰੂਰ ਏਰੀਏ ਦੇ ਵਿੱਚ। ਸੰਗਰੂਰ ਤੋਂ ਬਾਅਦ ਹੁਣ ਫਤਿਹਗੜ੍ਹ ਸਾਹਿਬ ਦੇ ਵਿੱਚ ਪਿਛਲੇ 2 ਹਫ਼ਤਿਆਂ ਤੋਂ ਤੇਂਦੂਏ ਦੀ ਦਹਿਸ਼ਤ ਦੇਖਣ ਨੂੰ ਮਿਲ ਰਹੀ ਹੈ। ਕਈ ਜਗ੍ਹਾ ਅਫਵਾਹਾਂ ਉਡਾਈਆਂ ਜਾ ਰਹੀਆਂ ਸੀ। ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਇੱਕ ਪੰਪ ਤੇ ਸ਼ੇਰ ਦੇਖਿਆ ਗਿਆ ਸੀ, ਜਿਸ ਨੂੰ ਦੱਸਿਆ ਜਾ ਰਿਹਾ ਸੀ ਕਿ ਫਤਿਹਗੜ੍ਹ ਸਾਹਿਬ ਦੀ ਵੀਡੀਓ ਹੈ, ਪਰ ਉਹ ਵੀ ਵੀਡੀਓ ਫੇਕ ਨਿਕਲੀ। ਹੁਣ ਜੇਕਰ ਗੱਲ ਕੀਤੀ ਜਾਵੇ ਫਤਿਹਗੜ੍ਹ ਸਾਹਿਬ ਦੇ ਇਲਾਕਾ ਮੰਡੀ ਗੋਬਿੰਦਗੜ੍ਹ ਦੀ, ਜਿਸ ਨੂੰ ਲੋਹਾ ਨਗਰੀ ਵੀ ਕਿਹਾ ਜਾਂਦਾ, ਉਸ ਦੇ ਵਿੱਚ ਤੇਂਦੂਆ ਦੇਖਿਆ ਗਿਆ ਔਰ ਦੇਰ ਰਾਤ ਇੱਕ ਤੇਂਦੂਏ ਦੀ ਵੀਡੀਓ ਉੱਥੇ ਰਹਿਣ ਵਾਲੇ ਲੋਕਾਂ ਨੇ ਬਣਾਈ ਹੈ, ਜਿਸ ਦੀ ਕਿ ਪੁਸ਼ਟੀ SHO ਮੰਡੀ ਗੋਬਿੰਦਗੜ੍ਹ ਨੇ ਕੀਤੀ ਹੈ ਵੀ ਇਹ ਵੀਡੀਓ ਸੱਚ ਹੈ ਤੇ ਜੰਗਲਾਤ ਵਿਭਾਗ ਦੀ ਜਿਹੜੀ ਟੀਮ ਹੈ ਉਹ ਵੀ ਤੇਂਦੂਏ ਦੇ ਪਿੱਛੇ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ ਅਫਵਾਹਾਂ ਤੇ ਯਕੀਨ ਨਾ ਕੀਤਾ ਜਾਵੇ, ਪਰ ਤੇਂਦੂਏ ਦੀ ਜੇਕਰ ਦਹਿਸ਼ਤ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ 19 ਦਿਨਾਂ ਦੇ ਵਿੱਚ ਲਗਭਗ ਤੇਂਦੂਆ 10 ਤੋਂ 15 ਕੁੱਤਿਆਂ ਨੂੰ ਆਪਣਾ ਨਿਸ਼ਾਨਾ ਬਣਾ ਚੁੱਕਿਆ ਹੈ ਔਰ ਹਜੇ ਵੀ ਤੇਂਦੂਏ ਦੀ ਦਹਿਸ਼ਤ ਬਰਕਰਾਰ ਹੈ, ਤੇਂਦੂਆ ਕਿਉਂਕਿ ਪਕੜਿਆ ਨਹੀਂ ਗਿਆ। ਐਕਸਪਰਟ ਦੱਸਦੇ ਨੇ ਕਿ ਤੇਂਦੂਆ 50 ਤੋਂ 100 ਕਿਲੋਮੀਟਰ ਡੇਲੀ ਸਫ਼ਰ ਕਰ ਸਕਦਾ ਹੈ ਔਰ ਅਪ ਡਾਊਨ ਵੀ ਕਰ ਸਕਦਾ ਹੈ। ਤੇ ਹੁਣ ਇਹ ਤੇਂਦੂਆ ਮੰਡੀ ਗੋਬਿੰਦਗੜ੍ਹ ਦੇ ਵਿੱਚ ਦੇਖਿਆ ਗਿਆ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਇਹ ਵੀਡੀਓ ਇੱਕ ਰਾਤ ਨੂੰ 3 ਵਜੇ ਦੇ ਆਸ-ਪਾਸ, 1:30 ਵਜੇ ਤੋਂ 3 ਵਜੇ ਦੇ ਵਿਚਕਾਰ ਦੀ ਵੀਡੀਓ ਦੱਸੀ ਜਾਂਦੀ ਹੈ, ਜਿਹੜੀ ਕਿ ਉੱਥੇ ਰਹਿਣ ਵਾਲੇ ਲੋਕਾਂ ਨੇ ਬਣਾਈ ਹੈ, ਜਿਸ ਦੇ ਵਿੱਚ ਤੇਂਦੂਆ ਦੇਖਿਆ ਗਿਆ ਤੇ ਕੁੱਤੇ ਭੌਂਕਣ ਦੀ ਆਵਾਜ਼ ਆਉਂਦੀ ਹੈ। ਤੇ ਉੱਥੇ ਦੇ ਸਥਾਨਕ ਲੋਕਾਂ ਨੇ ਦੱਸਿਆ ਕਿ ਕੁੱਤਿਆਂ ਦੇ ਨਾਲ ਇੱਕ ਵਾਰੀ ਤੇਂਦੂਏ ਦੀ ਥੋੜ੍ਹੀ ਝੜਪ ਵੀ ਹੋਈ ਹੈ, ਉਸ ਤੋਂ ਬਾਅਦ ਤੇਂਦੂਆ ਬਾਹਰ ਨਿਕਲ ਗਿਆ। ਹੁਣ ਹਜੇ ਤੱਕ ਇਹ ਨਹੀਂ ਪਤਾ ਲੱਗ ਪਾਇਆ ਕਿ ਤੇਂਦੂਆ ਕਿੱਥੇ ਹੈ। ਹਾਂ, ਜੰਗਲਾਤ ਵਿਭਾਗ ਦੀ ਟੀਮ ਵੱਲੋਂ ਡਰੋਨ ਕੈਮਰਿਆਂ ਦੇ ਨਾਲ, ਅਦਰਵਾਈਜ਼ ਦੂਸਰੇ ਤਰੀਕੇ ਦੇ ਨਾਲ ਹਰ ਇੱਕ ਪਹਿਲੂ ਦੇ ਜਾਂਚ ਕੀਤੀ ਜਾ ਰਹੀ ਹੈ ਤੇ ਤੇਂਦੂਏ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦ ਤੱਕ ਤੇਂਦੂਆ ਜੰਗਲਾਤ ਵਿਭਾਗ ਦੇ ਕਾਬੂ ਨਹੀਂ ਆਉਂਦਾ, ਤਦ ਤੱਕ ਇਹ ਦਹਿਸ਼ਤ ਬਰਕਰਾਰ ਹੈ। ਔਰ ਪ੍ਰਸ਼ਾਸਨ ਵੱਲੋਂ ਇੱਕ ਅਪੀਲ ਵੀ ਕੀਤੀ ਗਈ ਹੈ ਕਿ ਅਫਵਾਹਾਂ ਤੇ ਧਿਆਨ ਨਾ ਦਿਓ। ਜੇਕਰ ਤੁਹਾਨੂੰ ਤੇਂਦੂਏ ਬਾਰੇ ਕੋਈ ਜਾਣਕਾਰੀ ਮਿਲਦੀ ਹੈ, ਪ੍ਰਸ਼ਾਸਨ ਨੇ ਪਹਿਲਾਂ ਹੀ 2 ਹਫ਼ਤੇ ਪਹਿਲਾਂ ਇੱਕ ਨੰਬਰ ਜਾਰੀ ਕਰ ਦਿੱਤਾ ਸੀ, ਉਸ ਨੰਬਰ ਤੇ ਤੁਸੀਂ ਇਤਲਾਹ ਦਿਓ ਤਾਂ ਕਿ ਤੇਂਦੂਏ ਨੂੰ ਪਕੜਿਆ ਜਾ ਸਕੇ। ਇੱਕ ਵਾਰੀ ਪਟਿਆਲਾ ਇਲਾਕੇ ਦੇ ਵਿੱਚ ਵੀ ਤੇਂਦੂਏ ਨੂੰ ਘੇਰਾ ਪਾ ਲਿੱਤਾ ਗਿਆ ਸੀ, ਪਰ ਤੇਂਦੂਆ ਕਿਸੇ ਨਾ ਕਿਸੇ ਤਰੀਕੇ ਨਾਲ ਉੱਥੇ ਤੋਂ ਬਚ ਨਿਕਲਿਆ ਔਰ ਜਦ ਤੱਕ ਇਹ ਤੇਂਦੂਆ ਪਕੜਿਆ ਨਹੀਂ ਜਾਂਦਾ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਜ਼ਰੂਰਤ ਇਹ ਹੈ ਵੀ ਜੰਗਲਾਤ ਵਿਭਾਗ ਜਲਦੀ ਇਸ ਤੇਂਦੂਏ ਤੇ ਕਾਬੂ ਪਾਵੇ ਤਾਂ ਕਿ ਆਮ ਜਨਤਾ ਜਿਹੜੀ ਹੈ ਸੁੱਖ ਦਾ ਸਾਹ ਲਵੇ। ਗੁਰਦੀਪ ਸਿੰਘ, Punjab Tak, ਫਤਿਹਗੜ੍ਹ ਸਾਹਿਬ।